ਤਾਂ ਪੁੱਤ ਮੈਨੂੰ ਨਹੀਂ ਕੋਈ ਟੈਨਸ਼ਨ ਰਹੂਗੀ, ਨਾਲੇ ਤੁਹਾਡਾ ਭੈਣ ਭਾਈਆਂ ਦਾ ਕੋਈ ਫਰਕ ਨਹੀਂ ਪਊਗਾ। ਨਹੀਂ ਤਾਂ ਆਹੀ ਚੀਜ਼ਾਂ ਪਿੱਛੇ ਨਾ ਰਿਸ਼ਤੇ ਟੁੱਟ ਜਾਂਦੇ ਨੇ।
ਲੈ ਮੰਮੀ, ਮੈਂ ਕਿਹੜਾ ਜਵਾਬ ਦਿੰਨੀ ਆ? ਮੇਥੋਂ ਤਾਂ ਜਦੋਂ ਮਰਜ਼ੀ ਆਪਦੇ ਨਾਂ ਕਰਾ ਲੈਣ। ਤੁਸੀਂ ਇਹਨਾਂ ਨੂੰ ਕਹਿ ਦਿਓ ਵੀ ਕਾਗਜ਼ ਪੱਤਰ ਤਿਆਰ ਕਰਾ ਕੇ ਰੱਖਣ, ਮੈਨੂੰ ਫੋਨ ਕਰ ਦੇਣ, ਮੈਂ ਆ ਕੇ ਕਚਹਿਰੀਆਂ 'ਚ ਸਾਈਨ ਕਰ ਦੂੰਗੀ। ਨਾਲੇ ਮੰਮੀ, ਮੈਨੂੰ ਕਿਹੜਾ ਲਾਲਚ ਹੈ ਕਿਸੇ ਚੀਜ਼ ਦਾ, ਬਸ ਮੈਨੂੰ ਤਾਂ ਆਏਂ ਹੈ ਵੀ ਸਾਡਾ ਤਿੰਨਾਂ ਭੈਣ ਭਰਾਵਾਂ ਦਾ ਆਈਂ ਪਿਆਰ ਬਣਿਆ ਰਹੇ, ਮੇਰੇ ਨਾਲ ਇਹ ਸਦਾ ਵਰਤਦੇ ਰਹਿਣ। ਨਾਲੇ ਮੰਮੀ, ਮਾਲਕ ਦਾ ਦਿੱਤਾ ਮੇਰੇ ਕੋਲੇ ਬਥੇਰਾ ਕੁਛ ਹੈ, ਪਰਮਾਤਮਾ ਉਸੇ 'ਚ ਹੀ ਬਰਕਤ ਪਾਵੇ।
ਹਾਂ ਪੁੱਤ, ਇਹ ਤਾਂ ਹੈ, ਪਰ ਮੈਂ ਤਾਂ ਤੇਰੇ ਨਾਲ ਤਾਂ ਗੱਲ ਤੋਰੀ ਸੀ ਵੀ ਅੱਗੇ ਜਾ ਕੇ ਤੁਹਾਡੇ ਆਪਸ ਵਿੱਚ ਕੋਈ ਫਰਕ ਨਾ ਪਵੇ, ਕਿਤੇ ਕੱਲ ਨੂੰ ਤੁਹਾਡੇ ਮੂੰਹ ਮੋਟੇ ਹੋਣ, ਐਵੇਂ ਕਿਤੇ ਆਹ ਜ਼ਮੀਨਾਂ ਪਿੱਛੇ ਨਾ ਤੁਹਾਡਾ ਵਰਤ ਵਰਤੇਵਾ ਨਾ ਟੁੱਟ ਜੇ।
ਨਾ ਨਾ ਮੰਮੀ, ਤੁਸੀਂ ਐਂ ਕਿਉਂ ਸੋਚਦੇ ਹੋ? ਨਾਲੇ ਮੈਨੂੰ ਤਾਂ ਇਹ ਚੀਜ਼ਾਂ ਦਾ ਜਮੀ ਲਾਲਚ ਨਹੀਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਮੇਰੇ ਤਾਂ ਆਪਦੇ ਘਰੇ ਹੀ ਬਥੇਰਾ ਹੈ, ਮੈਂ ਇੱਥੋਂ ਲਿਜਾ ਕੇ ਕੀ ਕਰਨਾ ਹੈ? ਤੁਸੀਂ ਐਂ ਕਰਿਓ, ਇਹਨਾਂ ਨੂੰ ਕਹਿ ਦਿਓ ਜਦੋਂ ਇਹਨਾਂ ਨੂੰ ਲੋੜ ਹੋਈ ਮੈਨੂੰ ਫੋਨ ਕਰ ਦੇਣ, ਮੈਂ ਆ ਜਾਊਂਗੀ।